ਪਾਠ ਚੌਥਾ, ਲਗਾਂ ਮਾਤਰਾਵਾਂ ਅਤੇ ਲਗਾਂ ਅੱਖਰ। ਲਗਾਂ ਲਗਾਂ ਉਹ ਸਵਰ ਚਿੰਨ੍ਹ ਹਨ ਜਿਨ੍ਹਾਂ ਦੀ ਵਰਤੋਂ ਅੱਖਰਾਂ ਨਾਲ ਕੀਤੀ ਜਾਂਦੀ ਹੈ। ਇਹਨਾਂ ਤੋਂ ਬਿਨਾਂ ਭਾਸ਼ਾ ਸੰਪੂਰਨ ਨਹੀਂ ਅਖਵਾ ਸਕਦੀ। ਪੰਜਾਬੀ ਭਾਸ਼ਾ ਵਿੱਚ ਲਗਾਂ ਦਸ ਹਨ ਤੇ ਇਹ ਊੜਾ, ਐੜਾ, ਈੜੀ ਤਿੰਨ ਸਵਰ ਅੱਖਰਾਂ ਤੋਂ ਬਣੇ ਹਨ। ਊੜਾ, ਐੜਾ, ਈੜੀ ਤੋਂ ਹੀ ਸਵਰ ਮੁਹਾਰਨੀ ਬਣਦੀ ਹੈ। ਜਦੋਂ ਸਵਰ ਮੁਹਾਰਨੀ ਨਾਲੋਂ ਅੱਖਰਾਂ ਨੂੰ ਅਲੱਗ ਕਰ ਦਿੱਤਾ ਜਾਂਦਾ ਹੈ ਤਾਂ ਬਾਕੀ ਲਗਾਂ ਦੇ ਚਿੰਨ੍ਹ ਰਹਿ ਜਾਂਦੇ ਹਨ। ਸਵਰ ਮੁਹਾਰਨੀ। ਐੜਾ, ਐੜੇ ਨੂੰ ਕੰਨਾ ਆ, ਈੜੀ ਨੂੰ ਸਿਹਾਰੀ ਈ, ਈੜੀ ਨੂੰ ਬਿਹਾਰੀ ਈ, ਊੜੇ ਔਂਕੜ ਊ, ਊੜੇ ਦੁਲੈਂਕੜ ਊ, ਈੜੀ ਲਾਂ ਏ, ਐੜੇ ਦੁਲਾਂ ਐ, ਊੜੇ ਹੋੜਾ ਓ, ਐੜੇ ਕਨੌੜਾ ਔ। ਲਗਾਂ ਦੇ ਨਾਂ ਅਤੇ ਚਿੰਨ੍ਹ। ਸਵਰ ਮੁਹਾਰਨੀ, ਸਵਰ ਅੱਖਰ, ਲਗਾਂ ਦੇ ਚਿੰਨ੍ਹ, ਲਗਾਂ ਦਾ ਨਾਂ। ਐੜਾ, ਐੜਾ ਕੋਈ ਚਿੰਨ੍ਹ ਨਹੀਂ। ਮੁਕਤਾ, ਐੜੇ ਨੂੰ ਕੰਨਾ ਆ, ਐੜਾ ਕੰਨਾ ਕੰਨਾ, ਈੜੀ ਸਿਹਾਰੀ ਈ, ਈੜੀ ਸਿਹਾਰੀ ਸਿਹਾਰੀ, ਈੜੀ ਬਿਹਾਰੀ ਈ, ਈੜੀ ਬਿਹਾਰੀ ਬਿਹਾਰੀ, ਊੜੇ ਔਂਕੜ ਊ, ਊੜਾ ਔਂਕੜ, ਊੜੇ ਦੁਲੈਂਕੜ ਊ, ਊੜਾ ਦੁਲੈਂਕੜ, ਈੜੀ ਲਾਂ ਏ, ਈੜੀ ਲਾਂ, ਐੜੇ ਦੁਲਾਵਾਂ ਐ, ਐੜਾ ਦੁਲਾਵਾਂ, ਊੜੇ ਹੋੜਾ ਓ, ਊੜਾ ਹੋੜਾ, ਐੜੇ ਕਨੌੜਾ ਔ, ਐੜਾ ਕਨੌੜਾ। ਯਾਦ ਰੱਖੋ, ਸਵਰ ਚਿੰਨ੍ਹਾਂ ਨੂੰ ਹੀ ਲਗਾਂ ਆਖਦੇ ਹਨ। ਲਗਾਂ ਦੀ ਵਰਤੋਂ। ਪੰਜਾਬੀ ਵਿੱਚ ਲਗਾਂ ਦੀ ਵਰਤੋਂ ਹੇਠ ਲਿਖੇ ਅਨੁਸਾਰ ਕੀਤੀ ਜਾਂਦੀ ਹੈ। ਮੁਕਤਾ। ਮੁਕਤਾ ਦਾ ਕੋਈ ਚਿੰਨ੍ਹ ਨਹੀਂ ਹੁੰਦਾ, ਜਿਵੇਂ ਘੱਗਾ ਰਾਰਾ ਘਰ, ਮੰਮਾ ਟੈਂਕਾ ਰਾਰਾ ਮਟਰ, ਐੜਾ ਦੱਦਾ ਰਾਰਾ ਕੱਕਾ ਅਦਰਕ। ਕੰਨਾ। ਇਹ ਚਿੰਨ੍ਹ ਅੱਖਰ ਦੇ ਸੱਜੇ ਪਾਸੇ ਲੱਗਦਾ ਹੈ ਤੇ ਇਸ ਦੀ ਲੰਬਾਈ ਅੱਖਰ ਦੇ ਅੱਧ ਤੋਂ ਥੋੜ੍ਹੀ ਜ਼ਿਆਦਾ ਹੁੰਦੀ ਹੈ, ਜਿਵੇਂ ਕੱਕੇ ਨੂੰ ਕੰਨਾ ਰਾਰਾ ਕਾਰ, ਹਾਹੇ ਨੂੰ ਕੰਨਾ ਰਾਰਾ ਹਾਰ, ਐੜਾ ਨੰਨੇ ਨੂੰ ਕੰਨਾ ਰਾਰਾ ਅਨਾਰ। ਸਿਹਾਰੀ। ਇਹ ਚਿੰਨ੍ਹ ਅੱਖਰ ਦੇ ਖੱਬੇ ਪਾਸੇ ਲੱਗਦਾ ਹੈ। ਇਹ ਲਘੂ ਚਿੰਨ੍ਹ ਹੈ, ਜਿਵੇਂ ਸੱਸੇ ਸਿਹਾਰੀ ਰਾਰਾ ਸਿਰ, ਲੱਲੇ ਸਿਹਾਰੀ ਖੱਖਾ ਲਿਖ, ਕੱਕੇ ਸਿਹਾਰੀ ਛੱਛਾ, ਮੰਮੇ ਸਿਹਾਰੀ ਛੱਛਾ ਕਿਸ਼ਮਿਸ਼। ਬਿਹਾਰੀ। ਇਹ ਚਿੰਨ੍ਹ ਅੱਖਰ ਦੇ ਸੱਜੇ ਪਾਸੇ ਲੱਗਦਾ ਹੈ। ਇਹ ਦੀਰਘ ਚਿੰਨ੍ਹ ਹੈ, ਜਿਵੇਂ ਘੱਗਾ ਰਾੜੇ ਨੂੰ ਬਿਹਾਰੀ ਘੜੀ, ਮੰਮੇ ਨੂੰ ਬਿਹਾਰੀ ਲੱਲਾ ਮੀਲ, ਜੱਜੇ ਪੈਰ ਬਿੰਦੀ ਜ਼, ਮੰਮੇ ਨੂੰ ਬਿਹਾਰੀ ਨੰਨਾ ਜ਼ਮੀਨ। ਔਂਕੜ, ਇਹ ਚਿੰਨ੍ਹ ਅੱਖਰ ਦੇ ਥੱਲੇ ਲੱਗਦਾ ਹੈ। ਇਹ ਲਘੂ ਚਿੰਨ੍ਹ ਹੈ, ਜਿਵੇਂ ਪੱਪੇ ਔਂਕੜ ਲੱਲਾ ਪੁੱਲ, ਗੱਗੇ ਔਂਕੜ ਰਾੜਾ ਗੁੜ, ਸੱਸੇ ਔਂਕੜ ਰਾਰੇ ਨੂੰ ਕੰਨਾ ਖੱਖਾ ਸੁਰਾਖ। ਦੁਲੈਂਕੜ, ਇਹ ਚਿੰਨ੍ਹ ਅੱਖਰ ਦੇ ਥੱਲੇ ਲੱਗਦਾ ਹੈ। ਇਹ ਦੀਰਘ ਚਿੰਨ੍ਹ ਹੈ, ਜਿਵੇਂ ਮੰਮੇ ਦੁਲੈਂਕੜ ਲੱਲੇ ਬਿਹਾਰੀ ਮੂਲੀ, ਸੱਸਾ ਕੱਕੇ ਦੁਲੈਂਕੜ ਲੱਲਾ ਸਕੂਲ, ਸੱਸਾ ਪੱਪੇ ਦੁਲੈਂਕੜ ਤੱਤਾ ਸਪੂਤ। ਲਾਂ, ਇਹ ਚਿੰਨ੍ਹ ਅੱਖਰ ਦੇ ਉੱਪਰ ਲੱਗਦਾ ਹੈ। ਇਹ ਦੀਰਘ ਚਿੰਨ੍ਹ ਹੈ, ਜਿਵੇਂ ਸੱਸੇ ਦੁਲਾਂ ਬੱਬਾ ਸੇਬ, ਕੱਕੇ ਲਾਂ ਲੱਲੇ ਕੰਨਾ ਕੇਲਾ, ਕੱਕਾ ਰਾਰੇ ਨੂੰ ਲਾਂ ਲੱਲੇ ਕੰਨਾ ਕਰੇਲਾ। ਦੁਲਾਵਾਂ, ਇਹ ਚਿੰਨ੍ਹ ਅੱਖਰ ਦੇ ਉੱਪਰ ਲੱਗਦਾ ਹੈ। ਇਹ ਦੀਰਘ ਚਿੰਨ੍ਹ ਹੈ, ਜਿਵੇਂ ਐੜੇ ਦੁਲਾਵਾਂ ਨੰਨਾ ਕੱਕਾ ਐਨਕ, ਪੱਪੇ ਦੁਲਾਵਾਂ ਰਾਰਾ ਪੈਰ, ਲੱਲਾ ਠੱਠੇ ਦੁਲਾਵਾਂ ਤੱਤਾ ਲਠੈਤ। ਹੋੜਾ, ਇਹ ਚਿੰਨ੍ਹ ਅੱਖਰ ਦੇ ਉੱਪਰ ਲੱਗਦਾ ਹੈ। ਇਹ ਦੀਰਘ ਚਿੰਨ੍ਹ ਹੈ, ਜਿਵੇਂ ਮੰਮੇ ਹੋੜਾ ਰਾਰਾ ਮੋਰ, ਚੱਚੇ ਹੋੜਾ ਰਾਰਾ ਚੋਰ, ਸੱਸਾ ਮੰਮੇ ਹੋੜਾ ਸੱਸੇ ਕੰਨਾ ਸਮੋਸਾ। ਕਨੌੜਾ, ਇਹ ਚਿੰਨ੍ਹ ਅੱਖਰ ਦੇ ਉੱਪਰ ਲੱਗਦਾ ਹੈ। ਇਹ ਦੀਰਘ ਚਿੰਨ੍ਹ ਹੈ, ਜਿਵੇਂ ਫੱਫੇ ਕਨੌੜਾ ਜੱਜੇ ਨੂੰ ਬਿਹਾਰੀ ਫੌਜੀ, ਹਾਹਾ ਥੱਥੇ ਕਨੌੜਾ ਡਾੜੇ ਬਿਹਾਰੀ ਹਥੌੜੀ, ਐੜੇ ਕਨੌੜਾ ਰਾਰਾ ਤੱਤਾ ਔਰਤ। ਲਗਾਂ ਦੀ ਊੜਾ ਐੜਾ ਈੜੀ ਨਾਲ ਵਰਤੋਂ। ਊੜਾ ਐੜਾ ਈੜੀ ਨੂੰ ਛੱਡ ਕੇ ਬਾਕੀ ਸਾਰੇ ਅੱਖਰਾਂ ਨਾਲ ਸਾਰੀਆਂ ਲਗਾਂ ਲੱਗਦੀਆਂ ਹਨ। ਊੜਾ ਐੜਾ ਈੜੀ ਨਾਲ ਲੱਗਣ ਵਾਲੀਆਂ ਲਗਾਂ ਨੂੰ ਪੜ੍ਹੋ, ਸਮਝੋ ਅਤੇ ਯਾਦ ਕਰੋ। ਊੜੇ ਨਾਲ ਵਰਤੋਂ। ਊੜੇ ਨਾਲ ਤਿੰਨ ਲਗਾਂ ਲੱਗਦੀਆਂ ਹਨ, ਜਿਵੇਂ ਔਂਕੜ, ਊੜੇ ਔਂਕੜ ਸੱਸਾ ਉਸ, ਊੜੇ ਔਂਕੜ ਹਾਹਾ ਓ, ਊੜੇ ਔਂਕੜ ਪੱਪਾ ਮੰਮੇ ਕੰਨਾ ਉਪਮਾ, ਊੜੇ ਔਂਕੜ ਣਾਣਾ ਨੰਨੇ ਨੂੰ ਕੰਨਾ ਊਣਨਾ। ਦੁਲੈਂਕੜ, ਊੜੇ ਦੁਲੈਂਕੜ ਠੱਠਾ ਊਠ, ਊੜੇ ਦੁਲੈਂਕੜ ਣਾਣੇ ਨੂੰ ਕੰਨਾ ਊਣਾ, ਊੜੇ ਦੁਲੈਂਕੜ ਛੱਛੇ ਨੂੰ ਕੰਨਾ ਊਸ਼ਾ। ਹੋੜਾ, ਊੜੇ ਹੋੜਾ ਮੰਮਾ ਓਮ, ਊੜੇ ਹੋੜਾ ਪੱਪਾ ਰਾਰੇ ਕੰਨਾ ਓਪਰਾ। ਐੜੇ ਨਾਲ ਵਰਤੋਂ। ਐੜੇ ਨਾਲ ਚਾਰ ਲਗਾਂ ਲੱਗਦੀਆਂ ਹਨ, ਜਿਵੇਂ ਮੁਕਤਾ, ਐੜਾ ਲੱਲਾ ਖੱਖਾ ਅਲਖ, ਐੜਾ ਣਾਣਾ ਖੱਖਾ ਅਣਖ, ਐੜਾ ਮੰਮਾ ਲੱਲਾ ਅਮਲ। ਕੰਨਾ, ਐੜੇ ਕੰਨਾ ਮੰਮਾ ਆਮ, ਐੜੇ ਕੰਨਾ ਸੱਸਾ ਰਾਰੇ ਕੰਨਾ ਆਸਰਾ, ਐੜੇ ਕੰਨਾ ਪੱਪਾ ਣਾਣੇ ਕੰਨਾ ਆਪਣਾ। ਦੁਲਾਵਾਂ, ਐੜੇ ਦੁਲਾਵਾਂ ਸੱਸੇ ਕੰਨਾ ਐਸਾ, ਐੜੇ ਦੁਲਾਵਾਂ ਨੰਨੇ ਕੰਨਾ ਐਨਾ, ਐੜੇ ਦੁਲਾਵਾਂ ਨੰਨਾ ਕੱਕਾ ਐਨਕ, ਐੜੇ ਦੁਲਾਵਾਂ ਤੱਤਾ ਵਾਵੇ ਕੰਨਾ ਰਾਰਾ ਐਤਵਾਰ। ਕਨੌੜਾ, ਐੜੇ ਕਨੌੜਾ ਲੱਲਾ ਖੱਖਾ ਔਲਖ, ਐੜੇ ਕਨੌੜਾ ਸੱਸਾ ਤੱਤਾ ਔਸਤ, ਐੜੇ ਕਨੌੜਾ ਕੱਕਾ ਡਾੜਾ ਔਕੜ, ਐੜੇ ਕਨੌੜਾ ਲੱਲੇ ਨੂੰ ਕੰਨਾ ਔਲਾ। ਈੜੀ ਨਾਲ ਵਰਤੋਂ। ਈੜੀ ਨਾਲ ਤਿੰਨ ਲਗਾਂ ਲੱਗਦੀਆਂ ਹਨ, ਜਿਵੇਂ ਸਿਹਾਰੀ, ਈੜੀ ਸਿਹਾਰੀ ਸੱਸਾ ਇਸ, ਈੜੀ ਸਿਹਾਰੀ ਹਾਹਾ ਏ, ਈੜੀ ਸਿਹਾਰੀ ਮੰਮਾ ਲੱਲੇ ਨੂੰ ਬਿਹਾਰੀ ਇਮਲੀ ਬਿਹਾਰੀ, ਖੱਖੇ ਕੰਨਾ ਈੜੀ ਨੂੰ ਬਿਹਾਰੀ ਖਾਈ, ਬੱਬੇ ਔਂਕੜ ਲੱਲੇ ਕੰਨਾ ਈੜੀ ਬਿਹਾਰੀ ਬੁਲਾਈ। ਲਾਂ, ਈੜੀ ਨੂੰ ਲਾਂ ਕੱਕੇ ਕੰਨਾ ਏਕਾ, ਈੜੀ ਨੂੰ ਲਾਂ ਕੱਕਾ ਮੰਮਾ ਏਕਮ, ਈੜੀ ਨੂੰ ਲਾਂ ਕੱਕਾ ਤੱਤੇ ਨੂੰ ਕੰਨਾ ਏਕਤਾ। ਲਗਾਂ ਅੱਖਰ। ਇਹ ਉਹ ਛੋਟੇ-ਛੋਟੇ ਚਿੰਨ੍ਹ ਹਨ ਜਿਨ੍ਹਾਂ ਦੀ ਵਰਤੋਂ ਲਗਾਂ ਨਾਲ ਹੁੰਦੀ ਹੈ। ਇਹ ਤਿੰਨ ਹਨ। ਬਿੰਦੀ, ਬੱਬੇ ਕੰਨਾ ਉੱਤੇ ਬਿੰਦੀ ਦੱਦਾ ਰਾਰਾ ਬਾਂਦਰ। ਟਿੱਪੀ, ਸੱਸੇ ਉੱਤੇ ਟਿੱਪੀ ਤੱਤਾ ਰਾਰੇ ਨੂੰ ਕੰਨਾ ਸੰਤਰਾ। ਅੱਧਕ, ਨੰਨੇ ਨੂੰ ਸਿਹਾਰੀ ਉੱਤੇ ਅੱਧਕ ਕੱਕਾ ਰਾਰਾ ਨਿੱਕਰ। ਲਗਾਂ ਅੱਖਰ ਦੀ ਲਗਾਂ ਨਾਲ ਵਰਤੋਂ। ਬਿੰਦੀ, ਜਿਸ ਸ਼ਬਦ ਨੂੰ ਬੋਲਣ ਸਮੇਂ ਕੁਝ ਆਵਾਜ਼ ਨੱਕ ਵਿੱਚੋਂ ਆਵੇ ਤਾਂ ਲਿਖਣ ਸਮੇਂ ਉਹਨਾਂ ਉੱਪਰ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਨਾਂ, ਮਾਂ ਆਦਿ। ਬਿੰਦੀ ਦੀ ਵਰਤੋਂ ਛੇ ਲਗਾਂ ਨਾਲ ਹੁੰਦੀ ਹੈ: ਕੰਨਾ, ਬਿਹਾਰੀ, ਲਾਂ, ਦੁਲਾਵਾਂ, ਹੋੜਾ, ਕਨੌੜਾ। ਕੰਨਾ, ਮਾਂ, ਗਾਂ, ਸਾਂਗ। ਬਿਹਾਰੀ, ਨੀਂਦ, ਪੀਂਘ। ਲਾਂ, ਗੇਂਦ, ਪੇਂਟਰ। ਦੁਲਾਵਾਂ, ਪੈਂਟ, ਟੈਂਕਰ। ਹੋੜਾ, ਚੋਂਦਾ, ਖੋਹੰਦਾ। ਕਨੌੜਾ, ਔਂਕੜ, ਭੌਂਕਦਾ। ਟਿੱਪੀ, ਜਿਸ ਸ਼ਬਦ ਨੂੰ ਬੋਲਣ ਸਮੇਂ ਆਵਾਜ਼ ਨੱਕ ਵਿੱਚੋਂ ਆਵੇ ਤਾਂ ਉਹ ਸ਼ਬਦ ਲਿਖਣ ਸਮੇਂ ਉਸ ਉੱਪਰ ਟਿੱਪੀ ਦੀ ਵਰਤੋਂ ਹੁੰਦੀ ਹੈ, ਜਿਵੇਂ ਕੰਨ, ਦੰਦ, ਅੰਬ, ਹੰਸ ਆਦਿ। ਟਿੱਪੀ ਦੀ ਵਰਤੋਂ ਚਾਰ ਲਗਾਂ ਨਾਲ ਹੁੰਦੀ ਹੈ: ਮੁਕਤਾ, ਸਿਹਾਰੀ, ਔਂਕੜ, ਦੁਲੈਂਕੜ। ਮੁਕਤਾ, ਅੰਬ, ਕੰਮ, ਸੰਤਰਾ। ਸਿਹਾਰੀ, ਸਿੰਘ, ਬਿੰਦੀ। ਔਂਕੜ, ਸੁੰਗ, ਚੁੰਨੀ, ਕੁੰਡੀ। ਦੁਲੈਂਕੜ, ਮੂੰਗੀ, ਖੂੰਡੀ। ਅੱਧਕ, ਜਿਸ ਸ਼ਬਦ ਨੂੰ ਬੋਲਣ ਸਮੇਂ ਕਿਸੇ ਅੱਖਰ ਦੀ ਦੂਹਰੀ ਆਵਾਜ਼ ਹੋਵੇ ਤਾਂ ਉਸ ਅੱਖਰ ਤੋਂ ਪਹਿਲੇ ਅੱਖਰ ਉੱਪਰ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਖੱਬਾ, ਦੁੱਧ, ਜੱਗ, ਸੱਚ, ਕੱਚ ਆਦਿ। ਅੱਧਕ ਦੀ ਵਰਤੋਂ ਤਿੰਨ ਲਗਾਂ ਨਾਲ ਹੁੰਦੀ ਹੈ: ਮੁਕਤਾ, ਸਿਹਾਰੀ, ਔਂਕੜ। ਮੁਕਤਾ, ਸੱਪ, ਮੱਛਰ, ਸ਼ੱਕਰ। ਸਿਹਾਰੀ, ਕਿੱਕਰ, ਨਿੱਕਰ, ਤਿੱਕੜੀ।
ਔਂਕੜ, ਕੁੱਕੜ, ਨੁੱਕੜ। ਕਈ ਅੰਗਰੇਜ਼ੀ ਸ਼ਬਦਾਂ ਨੂੰ ਗੁਰਮੁਖੀ ਵਿੱਚ ਲਿਖਣ ਸਮੇਂ ਦੁਲਾਵਾਂ ਲੱਗ ਨਾਲ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਚੈੱਕ, ਪੈਨ, ਨੈੱਟ, ਬੈਲ। ਬਿੰਦੀ, ਟਿੱਪੀ ਅਤੇ ਅੱਧਕ ਦੀ ਵਰਤੋਂ ਕਾਰਨ ਅਰਥ ਭੇਦ। ਬਿੰਦੀ, ਟਿੱਪੀ ਅਤੇ ਅੱਧਕ ਦੀ ਵਰਤੋਂ ਨਾ ਕਰਨ ਨਾਲ ਜਾਂ ਇਹਨਾਂ ਚਿੰਨ੍ਹਾਂ ਦੀ ਬੇਲੋੜੀ ਵਰਤੋਂ ਕਾਰਨ ਸ਼ਬਦਾਂ ਦੇ ਅਰਥਾਂ ਵਿੱਚ ਬਹੁਤ ਅੰਤਰ ਆ ਜਾਂਦਾ ਹੈ। ਇਸ ਕਰਕੇ ਇਹਨਾਂ ਚਿੰਨ੍ਹਾਂ ਦੀ ਵਰਤੋਂ ਧਿਆਨ ਨਾਲ ਕਰਨੀ ਚਾਹੀਦੀ ਹੈ। ਇਹਨਾਂ ਦੀ ਵਰਤੋਂ ਕਰਨ ਜਾਂ ਨਾ ਕਰਨ ਕਾਰਨ ਜੋ ਅਰਥ ਭੇਦ ਹੋ ਜਾਂਦੇ ਹਨ, ਉਹਨਾਂ ਨੂੰ ਪੜ੍ਹੋ ਅਤੇ ਸਮਝੋ। ਬਿੰਦੀ ਦੀ ਵਰਤੋਂ ਕਾਰਨ ਅਰਥ ਭੇਦ। ਸਮਾ, ਰਚ ਜਾਣਾ। ਦੁੱਧ ਵਿੱਚ ਪਾਣੀ ਸਮਾ ਜਾਂਦਾ ਹੈ। ਸਮਾਂ, ਵਕਤ। ਸਮਾਂ ਬੜਾ ਬਲਵਾਨ ਹੈ। ਆਦਰ, ਸਨਮਾਨ। ਵੱਡਿਆਂ ਦਾ ਆਦਰ ਕਰੋ। ਆਂਦਰ, ਸਰੀਰ ਦਾ ਇੱਕ ਹਿੱਸਾ। ਬੱਚੇ ਨੂੰ ਵੇਖ ਕੇ ਮੇਰੀ ਆਂਦਰ ਠਰ ਗਈ। ਟਿੱਪੀ ਦੀ ਵਰਤੋਂ ਕਾਰਨ ਅਰਥ ਭੇਦ। ਸੱਤ, ਦੁਖੀ। ਮੈਂ ਤੇਰੀਆਂ ਆਦਤਾਂ ਤੋਂ ਸੱਤ ਗਿਆ ਹਾਂ। ਸੰਤ, ਮਹਾਤਮਾ। ਇਹ ਸੰਤ ਪਖੰਡੀ ਹੈ। ਕੱਤ, ਕੱਤਣਾ। ਬੁੱਢੀ ਮਾਂ ਸੂਤ ਕੱਤ ਰਹੀ ਹੈ। ਕੰਤ, ਪਤੀ। ਉਸਦਾ ਕੰਤ ਬੜਾ ਚੰਗਾ ਹੈ। ਅੱਧਕ ਦੀ ਵਰਤੋਂ ਕਾਰਨ ਅਰਥ ਭੇਦ। ਕੁਲੀ, ਭਾਰ ਢੋਣ ਵਾਲਾ। ਕੁਲੀ ਨੇ ਭਾਰ ਚੁੱਕਿਆ ਹੋਇਆ ਹੈ। ਕੁੱਲੀ, ਝੌਂਪੜੀ। ਗਰੀਬ ਦੀ ਕੁੱਲੀ ਸਵਰਗ ਸਮਾਨ। ਬਚਾਅ, ਸੁਰੱਖਿਆ। ਕੁਝ ਪੈਸੇ ਹਮੇਸ਼ਾ ਬਚਾ ਕੇ ਰੱਖੋ। ਬੱਚਾ, ਬਾਲ। ਇਹ ਬੱਚਾ ਬੜਾ ਹੋਣਹਾਰ ਹੈ। ਆਓ ਦੁਹਰਾਈਏ। ਊੜਾ, ਐੜਾ, ਈੜੀ ਸਵਰ ਅੱਖਰਾਂ ਤੋਂ ਪੈਦਾ ਹੋਣ ਵਾਲੇ ਚਿੰਨ੍ਹਾਂ ਨੂੰ ਲਗਾਂ ਆਖਦੇ ਹਨ। ਲਗਾਂ ਦੀ ਵਰਤੋਂ ਅੱਖਰਾਂ ਨਾਲ ਕੀਤੀ ਜਾਂਦੀ ਹੈ। ਲਗਾਂ ਦਸ ਹਨ, ਜੋ ਸਵਰ ਮੁਹਾਰਨੀ ਨਾਲੋਂ ਅੱਖਰ ਹਟਾਉਣ ਤੇ ਬਣਦੀਆਂ ਹਨ। ਲਗਾਂ ਤੋਂ ਬਿਨਾਂ ਕੋਈ ਸ਼ਬਦ ਸੰਪੂਰਨ ਨਹੀਂ ਹੁੰਦਾ। ਊੜੇ ਨਾਲ ਤਿੰਨ, ਐੜੇ ਨਾਲ ਚਾਰ ਤੇ ਈੜੀ ਨਾਲ ਤਿੰਨ ਲਗਾਂ ਲੱਗਦੀਆਂ ਹਨ। ਲਗਾਂ ਅੱਖਰਾਂ ਦੀ ਵਰਤੋਂ ਲਗਾਂ ਨਾਲ ਕੀਤੀ ਜਾਂਦੀ ਹੈ। ਬਿੰਦੀ ਦੀ ਵਰਤੋਂ ਛੇ, ਟਿੱਪੀ ਦੀ ਵਰਤੋਂ ਚਾਰ ਅਤੇ ਅੱਧਕ ਦੀ ਵਰਤੋਂ ਤਿੰਨ ਲਗਾਂ ਨਾਲ ਹੁੰਦੀ ਹੈ।